ਖਬਰ ਬਸ ਚੰਦ।
ਇਸ ਤੋਂ ਬਾਅਦ ਹਾਲਾਤ ਮੁੜ ਕੇ ਖਰਾਬ ਹੋਣਗੇ। ਹੋਰ 2-4 ਦਿਨਾਂ ਨੂੰ ਕਿਸਾਨ ਯੂਨੀਅਨਾਂ ਨਾਲ ਜੁੜਨੀ ਹੈ ਜੀ, ਫਿਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਕੰਮ ਸਾਂਭਣਾ ਔਖਾ ਹੋ ਜਾਊਗਾ ਜੀ।
ਨੇ ਕੱਲ ਇੱਕ ਮਜ਼ਦੂਰਾਂ ਨਾਲ ਉਹ ਮਜ਼ਾਕ ਹੀ ਕਹਿ ਲਈਏ, ਕੋਝਾ ਮਜ਼ਾਕ ਕੀਤਾ ਵੀ ਕੁਆਂਟਲ ਦਾ 1 ਰੁਪਿਆ ਵਧਾਇਆ ਜੀ। ਕੁਆਂਟਲ ਦੇ ਵਿੱਚ ਜੇ ਇਹਨਾਂ ਨੂੰ ਪਤਾ ਹੋਵੇ ਤਿੰਨ ਗੱਟੇ ਆ ਜਾਂਦੇ ਆ ਜੀ। 37.5 ਭਰਤੀ ਆ ਝੋਨੇ ਦੀ, ਤਿੰਨ ਗੱਟੇ ਆਉਂਦੇ ਆ, 30 ਪੈਸੇ ਗੱਟਾ। ਦੱਸੋ ਕੌਣ ਲਊਗਾ, ਕਿਹੜਾ ਮਜ਼ਦੂਰ ਲਊਗਾ ਜੀ?
ਮੰਡੀਆਂ 'ਚ ਮਾਲ ਹੀ ਨਹੀਂ, ਲੇਬਰ ਨੇ ਕੰਮ ਹੀ ਨਹੀਂ ਕੀਤਾ, ਖਰੀਦ ਕਿੱਥੋਂ ਸ਼ੁਰੂ ਹੋ ਗਈ ਹੈ ਜੀ? ਉਹਦਾ ਐਵੇਂ ਕੋਈ ਕਾਗਜ਼ੀ ਕਾਰਵਾਈ ਆ, ਉਹਦੇ ਨਾਲ ਕੰਮ ਮਸਲੇ ਨਹੀਂ ਚੱਲਣੇ ਜੀ। ਸਾਨੂੰ 40-40 ਸਾਲ ਹੋ ਗਏ ਮੰਡੀਆਂ 'ਚ ਕੰਮ ਕਰਦਿਆਂ ਨੂੰ, ਜੁੜਿਆਂ ਨੂੰ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਵੇਖ ਰਹੇ ਹੋ Punjab Diary. ਮੰਡੀਆਂ ਦੇ ਦਿਨ ਆ, ਝੋਨੇ ਦੇ ਦਿਨ ਆ, ਖਰੀਦ ਸ਼ੁਰੂ ਹੋ ਚੁੱਕੀ ਆ ਕਾਗਜ਼ਾਂ ਦੇ ਵਿੱਚ, ਪਰ ਅਸਲ ਸਥਿਤੀ ਇਹ ਆ ਕਿ ਮੰਡੀਆਂ ਦੇ ਵਿੱਚ ਪੱਖੇ ਆ ਜਿਹੜੇ ਉਹ ਬਿਲਕੁਲ ਸ਼ਾਂਤ ਪਏ ਆ ਤੇ ਫੜ੍ਹਾਂ ਤੇ ਗੋਲੇ ਕਬੂਤਰਾਂ ਦਾ ਕਬਜ਼ਾ ਹੈ। ਕਾਰਨ ਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਆੜ੍ਹਤੀ, ਮਜ਼ਦੂਰ ਤੇ ਸ਼ੈਲਰ ਮਾਲਕ ਹੜਤਾਲ ਤੇ ਗਏ ਹੋਏ ਆ। ਸਰਕਾਰ ਨੇ ਅੱਜ ਇੱਕ ਪੱਖ ਨੂੰ ਮਨਾਉਣ ਦੀ ਗੱਲ ਕਰਦਿਆਂ 1 ਰੁਪਿਆ ਉਹਨਾਂ ਦੇ ਰੇਟਾਂ ਦੇ ਵਿੱਚ, ਮਜ਼ਦੂਰੀ ਦੇ ਰੇਟਾਂ 'ਚ ਵਾਧਾ ਕੀਤਾ ਸੀ, ਪਰ ਮਜ਼ਦੂਰਾਂ ਨੇ ਇਹ ਮਜ਼ਦੂਰੀ ਰੱਦ ਕਰ ਦਿੱਤੀ ਹੈ। ਜਿਹੜੇ ਨਵੇਂ ਰੇਟ ਐਲਾਨੇ ਗਏ ਆ, ਉਹਨਾਂ ਦਾ ਕਹਿਣਾ ਸੀ ਕਿ 1 ਰੁਪਿਆ ਵਾਧਾ ਉਹਨਾਂ ਦੇ ਮਜ਼ਦੂਰੀ ਦੇ ਨਾਲ, ਉਹਨਾਂ ਦੇ ਨਾਲ ਮਜ਼ਾਕ ਆ, ਜਦੋਂ ਕਿ ਉਹ 25% ਵਾਧੇ ਦੀ ਮੰਗ ਕਰ ਰਹੇ ਆ। ਉਹ 3 ਰੁਪਏ ਪ੍ਰਤੀ ਬੋਰੀ ਦੇ ਹਿਸਾਬ ਨਾਲ ਵਾਧੇ ਦੀ ਮੰਗ ਕਰ ਰਹੇ ਆ ਤੇ ਸਰਕਾਰ ਉਹਨਾਂ ਨੂੰ 30 ਪੈਸੇ ਪ੍ਰਤੀ ਬੋਰੀ ਦੇ ਹਿਸਾਬ ਨਾਲ ਦੇ ਰਹੀ ਹੈ।
ਸਰਕਾਰ ਨਾਲ ਪਿਛਲੇ 2-2.5 ਸਾਲਾਂ ਤੋਂ ਮਜ਼ਦੂਰੀ ਬਾਰੇ ਚੱਲ ਰਿਹਾ ਜੀ। ਅਸੀਂ 25% ਦਾ ਵਾਧਾ ਮੰਗ ਰਹੇ ਹਾਂ ਜੀ, ਜੋ ਸਾਡਾ 2011 'ਚ 25% ਹੋਇਆ ਸੀਗਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਸਰਕਾਰ 'ਚ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ 25% ਫੇਰ ਦੇ ਦਾਂਗੇ ਜੀ। ਉਸ ਤੋਂ ਬਾਅਦ ਹਰੇਕ ਸਰਕਾਰ ਨਾਲ ਅਸੀਂ ਰਾਬਤਾ ਕਾਇਮ ਕੀਤਾ, ਤਾਲਮੇਲ ਕੀਤਾ ਜੀ। ਹਰੇਕ ਸਰਕਾਰ ਨੇ ਸਾਨੂੰ ਲਾਰੇ ਤੋਂ ਸਿਵਾ ਕੁਛ ਨਹੀਂ ਦਿੱਤਾ ਜੀ। ਇਹਨਾਂ ਨਵੀਂ ਸਰਕਾਰ ਬਣੀ ਜੀ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਬਣੇ ਜੀ, ਇਹਨਾਂ ਦੇ ਮੰਤਰੀਆਂ ਨੂੰ ਮਿਲੇ, ਸੈਕਟਰੀਆਂ ਨੂੰ ਮਿਲੇ ਜੀ, ਸਾਰਿਆਂ ਨੂੰ। ਇਹਨਾਂ ਦਾ ਵੀ ਇਹੀ ਲਾਰਾ ਜੀ, ਅੱਜ ਕਰਦੇ ਕੱਲ੍ਹ ਕਰਦੇ ਆ। ਸਾਡਾ 6 ਮਹੀਨਿਆਂ ਬਾਅਦ 5-10 ਪੈਸੇ ਵੱਧਦੇ ਆ ਜੀ। ਇੰਨੀ ਮਹਿੰਗਾਈ 'ਚ 5-10 ਪੈਸੇ ਦੀ ਕੀ ਵੈਲਿਊ ਆ ਜੀ? ਇਸ ਕਰਕੇ ਆੜ੍ਹਤੀ association, rice industry association, Punjab labour union association ਜੀ, ਅਨਾਜ ਮੰਡੀ ਮਜ਼ਦੂਰ ਯੂਨੀਅਨ, ਸਾਡੀ ਪੰਜਾਬ ਲੈਵਲ ਤੇ ਸਟ੍ਰਾਈਕ ਚੱਲ ਰਹੀ ਹੈ ਜੀ। ਸਾਨੂੰ ਸਰਕਾਰ ਨੂੰ ਇਹ ਦੇਣਾ ਚਾਹੀਦਾ ਜੀ ਵਾਧਾ। ਇੰਨੀ ਮਹਿੰਗਾਈ ਆ, ਮਹਿੰਗਾਈ ਦੇ ਵਿੱਚ ਟਾਈਮ ਪਾਸ ਨਹੀਂ ਹੁੰਦਾ। 2-4 ਦਿਨਾਂ 'ਚ ਇਹ ਰਸ਼ ਪੈ ਜਾਣਾ ਜੀ। ਸਰਕਾਰ ਨੂੰ ਵੀ ਤੇ ਅਫਸਰਾਂ ਨੂੰ ਵੀ ਜਿਹੜੀ ਸਹੀ ਗਰਾਊਂਡ ਦੀ ਰਿਪੋਰਟ ਆ ਜੀ, ਉਹ ਸੀਐਮ ਸਾਹਿਬ ਨੂੰ ਪੇਸ਼ ਕਰਨੀ ਚਾਹੀਦੀ ਆ ਜੀ। ਇਸ ਤੋਂ ਬਾਅਦ ਹਾਲਾਤ ਮੁੜ ਕੇ ਖਰਾਬ ਹੋਣਗੇ। ਹੋਰ 2-4 ਦਿਨਾਂ ਨੂੰ ਕਿਸਾਨ ਯੂਨੀਅਨਾਂ ਨਾਲ ਜੁੜਨੀ ਆ ਜੀ, ਫਿਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਕੰਮ ਸਾਂਭਣਾ ਔਖਾ ਹੋ ਜਾਊਗਾ ਜੀ।
ਇਹ ਸਾਡਾ ਮਸਲਾ ਜੀ ਅੱਜ ਤੋਂ 2 ਸਾਲ ਪਹਿਲਾਂ ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀਗਾ ਮੀਡੀਆ ਤੇ ਜੀ ਵੀ 25% ਦਾ ਲੇਬਰ ਯੂਨੀਅਨ ਲਈ ਲੇਬਰਾਂ ਲਈ ਵਾਧਾ ਕੀਤਾ ਗਿਆ ਜੀ ਮੰਡੀ ਮਜ਼ਦੂਰਾਂ ਲਈ। ਉਹਦੇ ਵਿੱਚ ਉਹਨਾਂ ਨੇ ਇਹ ਵੀ ਨਾਲ ਕਿਹਾ ਸੀਗਾ 20% ਸੈਂਟਰ ਸਰਕਾਰ ਵੱਲੋਂ ਪਾਸ ਹੋ ਗਿਆ ਹੈ ਤੇ ਜੋ 5% ਦਾ ਬੋਝ ਹੈ, ਬੋਝ ਵੀ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਬੋਝ ਨਹੀਂ, ਇਹਨਾਂ ਦਾ ਹੱਕ ਬਣਦਾ ਵੀ 5% ਪੰਜਾਬ ਸਰਕਾਰ ਦਊਗੀ।
ਉਹ ਐਲਾਨ ਦਾ ਐਲਾਨ ਹੀ ਰਹਿ ਗਿਆ, ਹਜੇ ਤੱਕ ਲਾਗੂ ਨਹੀਂ ਹੋਇਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹ ਜਿਹੜਾ ਐਲਾਨ ਆ ਉਹਨੂੰ ਲਾਗੂ ਕੀਤਾ ਜਾਵੇ ਜੀ ਤੇ ਜੋ ਇਹਨਾਂ ਦਾ ਸਾਡੇ ਮਜ਼ਦੂਰਾਂ ਦਾ ਹੱਕ ਬਣਦਾ ਉਹ ਦਿੱਤਾ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਅਫਸਰ ਆ ਉਹ ਸਹੀ ਨਹੀਂ ਦੇ ਰਹੇ?
ਦੇਖੋ ਜੀ, ਜਿਹੜਾ ਇੰਨੇ ਚਿਰ ਦੀ ਕੰਮ ਲਮਕੀ ਜਾ ਰਿਹਾ ਜੀ, ਸਹੀ ਗਰਾਊਂਡ ਦੀ ਰਿਪੋਰਟ ਜਾਵੇ ਜੀ ਤੇ ਫੇਰ ਹੀ ਮਸਲਾ ਹੱਲ ਕਰੇ। ਸੀਐਮ ਸਾਹਿਬ ਨੂੰ ਆਪ ਗਰਾਊਂਡ ਦੀ ਰਿਪੋਰਟ ਲੈਣੀ ਚਾਹੀਦੀ ਹੈ ਜੀ।
ਜਿਹੜਾ 1 ਰੁਪਿਆ ਵਧਾਇਆ ਆੜ੍ਹਤੀਆਂ ਨੂੰ ਲੈ ਕੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਅਸੀਂ 1 ਰੁਪਈਏ ਦੀ ਸਾਡੀ ਮੰਗ ਨਹੀਂ ਸੀ ਜੀ, ਸਾਡੀ ਮੰਗ ਸੀ 25% ਦੀ। ਪਿਛਲੇ 2-2.5 ਸਾਲਾਂ ਤੋਂ ਮੰਗ ਆ ਸਾਡੀ। ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸੀ, ਉਹਨਾਂ ਨੂੰ ਮਿਲੇ ਅਸੀਂ, ਆਪਣੇ ਲਾਲਜੀਤ ਭੁੱਲਰ ਨੂੰ ਮਿਲੇ ਆ, ਟਰਾਂਸਪੋਰਟ ਮੰਤਰੀ ਸੀ ਜੀ, ਕਟਾਰੂ ਚੱਕ ਜੀ ਨੂੰ 2-3 ਵਾਰੀ ਮਿਲੇ ਆ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਆਪਣੇ ਏਰੀਏ ਦੇ ਆ, ਮਾਲਵੇ ਦੇ, ਇਹਨਾਂ ਨੂੰ ਸਾਡੇ ਪੰਜਾਬ ਪ੍ਰਧਾਨ ਰਕੇਸ਼ ਕੁਮਾਰ ਤੁਲੀ ਜੀ ਮਿਲੇ ਆ ਅੰਮ੍ਰਿਤਸਰ ਤੋਂ, 2-3 ਵਾਰੀ ਮਿਲੇ ਆ ਸਾਡੀ ਪੰਜਾਬ ਬਾਡੀ ਜੀ, ਪਰ ਸਾਡੇ ਪੱਲੇ ਕੁਝ ਨਹੀਂ ਪਿਆ ਜੀ, ਸਾਡੀ ਝੋਲੀ ਖਾਲੀ ਆ ਜੀ।
ਇੱਕ ਦੂਜੀ ਗੱਲ ਇਹ ਹੈ ਜੀ ਸਰ, ਇਹੀ ਉਹੀ ਸੈਂਟਰ ਸਰਕਾਰ ਹਰਿਆਣੇ 'ਚ ਆ, ਉਹੀ ਪੰਜਾਬ 'ਚ ਆ ਜੀ। ਇਹ ਪੰਜਾਬ ਦੀ ਲੇਬਰ ਰੇਟ ਨਾਲੋਂ ਹਰਿਆਣੇ ਦੀ ਲੇਬਰ ਰੇਟ ਦਾ 2 ਰੁਪਏ 70 ਪੈਸੇ ਦਾ ਫਰਕ ਆ ਜੀ। ਉੱਥੇ 2 ਰੁਪਏ 70 ਪੈਸੇ ਵੱਧ ਮਿਲ ਰਿਹਾ ਮਜ਼ਦੂਰਾਂ ਨੂੰ। ਸੇਮ ਕੰਮ ਆ, ਸੇਮ ਫਸਲ ਆ, ਸਭ ਕੁਝ ਸੇਮ ਆ ਜੀ, ਫਿਰ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਜੀ? ਦੂਜੀ ਗੱਲ ਇਹ ਜੀ, ਇਹਨਾਂ ਨੇ ਕੱਲ ਇੱਕ ਮਜ਼ਦੂਰਾਂ ਨਾਲ ਉਹ ਮਜ਼ਾਕ ਹੀ ਕਹਿ ਲਈਏ, ਕੋਝਾ ਮਜ਼ਾਕ ਕੀਤਾ ਵੀ ਕੁਆਂਟਲ ਦਾ 1 ਰੁਪਈਆ ਵਧਾਇਆ ਜੀ। ਕੁਆਂਟਲ ਦੇ ਵਿੱਚ ਜੇ ਇਹਨਾਂ ਨੂੰ ਪਤਾ ਹੋਵੇ 3 ਗੱਟੇ ਆ ਜਾਂਦੇ ਆ ਜੀ, 37.5 ਭਰਤੀ ਆ ਝੋਨੇ ਦੀ, 3 ਗੱਟੇ ਆਉਂਦੇ ਆ, 30 ਪੈਸੇ ਗੱਟਾ, ਦੱਸੋ ਕੌਣ ਲਊਗਾ, ਕਿਹੜਾ ਮਜ਼ਦੂਰ ਲਊਗਾ ਜੀ 30 ਪੈਸੇ ਗੱਟੇ ਦਾ? ਇਹ ਅਸੀਂ ਨਾ ਮਨਜ਼ੂਰ ਕਰਦੇ ਆ। ਅਸੀਂ ਇਹੀ ਮੰਗ ਕਰਦੇ ਵੀ ਸਾਡਾ 25% ਵਾਧਾ ਕੀਤਾ ਜਾਵੇ।
ਜਿਹੜਾ ਸਰਕਾਰ ਕਹਿ ਰਹੀ ਹੈ ਵੀ ਖਰੀਦ ਸ਼ੁਰੂ ਹੋ ਗਈ ਹੈ ਕੱਲ੍ਹ ਤੋਂ।
ਨਹੀਂ, ਖਰੀਦ ਕਿਤੇ ਨਹੀਂ ਸ਼ੁਰੂ ਹੋਈ ਜੀ। ਮੰਡੀਆਂ 'ਚ ਮਾਲ ਹੀ ਨਹੀਂ, ਲੇਬਰ ਨੇ ਕੰਮ ਹੀ ਨਹੀਂ ਕੀਤਾ, ਖਰੀਦ ਕਿੱਥੋਂ ਸ਼ੁਰੂ ਹੋ ਗਈ ਹੈ ਜੀ? ਉਹਦਾ ਐਵੇਂ ਕੋਈ ਕਾਗਜ਼ੀ ਕਾਰਵਾਈ ਆ, ਉਹਦੇ ਨਾਲ ਕੰਮ ਮਸਲੇ ਨਹੀਂ ਚੱਲਣੇ ਜੀ। ਸਾਨੂੰ 40-40 ਸਾਲ ਹੋ ਗਏ ਮੰਡੀਆਂ 'ਚ ਕੰਮ ਕਰਦਿਆਂ ਨੂੰ, ਜੁੜਿਆਂ ਨੂੰ ਜੀ। ਥੱਲੇ ਭੋਰਾ ਭੋਰਾ ਗੱਲ ਦਾ ਸਾਨੂੰ ਪਤਾ ਜੀ। ਚਲੋ ਸਰਕਾਰਾਂ ਦਾ ਹੁੰਦਾ ਜੀ ਵੀ ਬਿਆਨਬਾਜ਼ੀ ਦੇ ਦਿਓ, ਕੰਮ ਚੱਲ ਪਿਆ, ਐ ਨਹੀਂ ਕੰਮ ਚੱਲਣਾ ਜੀ। ਪਿੱਛੇ ਹੁਣ ਸਰਕਾਰਾਂ ਚਲਾਉਂਦੀਆਂ ਰਹੀਆਂ, ਸਾਡਾ 25% ਦਿੱਤਾ ਸੀਐਮ ਨੇ ਵਾਧਾ ਜੀ, ਸਾਰਾ ਪੰਜਾਬ ਯਾਦ ਕਰਦਾ ਹੁਣ ਤੱਕ ਜੀ। ਇਹਨਾਂ ਨੂੰ ਕਰਨਾ ਚਾਹੀਦਾ ਸੀਐਮ ਸਾਹਿਬ ਨੂੰ ਜੀ। ਆਮ ਘਰਾਂ ਦੇ ਕਹਿੰਦੇ ਆ ਜੀ ਅਸੀਂ ਲੀਡਰ ਬਣੇ ਆ, ਤੇ ਫਿਰ ਆਮ ਜਿਹੜੇ ਮਜ਼ਦੂਰ ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ ਆ ਜੀ।
ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਹਾਲਾਤ ਖਰਾਬ ਹੋਣਗੇ ਹੋਰ?
ਹਾਲਾਤ ਵੇਖੋ ਜੀ, ਜੇ ਹੁਣ ਤਿੰਨੇ ਇਹ ਜੁੜੇ ਆ ਫਸਲ ਨਾਲ ਜੀ, ਆੜ੍ਹਤੀ association, labour, rice industry, sheller, ਜਿਹੜੇ ਸ਼ੈਲਰਾਂ ਤੋਂ ਬਿਨਾਂ ਮਾਲ ਕਿੱਥੇ ਲੱਗੂਗਾ ਜੀ? ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ ਜੀ। ਥੱਲੇ ਜਿਹੜਾ ਬੰਦਾ ਗਰਾਊਂਡ ਤੇ ਕੰਮ ਕਰਦਾ ਉਹਨੂੰ ਪਤਾ ਜੀ ਇਹ ਕੰਮ ਕਿਵੇਂ ਸਿਰੇ ਚੜ੍ਹਦਾ ਜੀ। ਸਰਕਾਰ ਨੂੰ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ ਇਮੀਡੀਏਟਲੀ ਜੀ, ਇਹ ਮਸਲਾ ਕਿਸੇ ਨਾ ਕਿਸੇ ਢੰਗ ਨਾਲ ਸੁਲਝਾਉਣਾ ਚਾਹੀਦਾ ਸਰਕਾਰ ਨੂੰ ਜੀ। ਧਿਆਨ ਦੇ ਕੇ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਜਾਇਜ਼ ਮੰਗਾਂ ਜੀ ਸਾਰੇ ਦੀਆਂ, ਕੋਈ ਨਜਾਇਜ਼ ਨਹੀਂ ਮੰਗਾਂ, ਕੋਈ ਫਾਲਤੂ ਨਹੀਂ ਸਰਕਾਰ ਤੋਂ ਮੰਗਦਾ ਕੋਈ ਵੀ ਕੁਛ ਜੀ।
ਇਹ ਕੋਈ ਘਾਟਾ ਨਹੀਂ, ਇਹ ਅੱਧੀ ਜਿਹੜੀ ਲੇਬਰ ਹੁੰਦੀ ਹੈ ਇਹ ਜ਼ਿਮੀਂਦਾਰ ਨੇ ਦੇਣੀ ਹੁੰਦੀ ਹੈ ਜੀ, ਅੱਧੀ ਲੇਬਰ ਖਰੀਦਦਾਰ ਨੇ ਦੇਣੀ ਹੁੰਦੀ ਹੈ ਜੀ।
ਟਰੇਡਰ ਤੇ ਕਿਸਾਨ ਦੇ ਵਿੱਚ ਹੀ ਹੁੰਦਾ, ਸਰਕਾਰ ਦਾ ਕੋਈ
ਹਾਂਜੀ, ਇਹਨਾਂ 'ਚ ਹੁੰਦਾ, ਸਰਕਾਰ ਦਾ ਕੋਈ ਇਹਦੇ 'ਚ ਹੈ ਨਹੀਂ। ਜਾਂ ਖਰੀਦਦਾਰ ਨੇ ਲੇਬਰ ਦੇਣੀ ਅੱਧੀ ਜੀ, ਅੱਧੀ ਲੇਬਰ ਕਿਸਾਨ ਨੇ ਦੇਣੀ ਹੈ ਜੀ।
ਤੇ ਫਿਰ ਇਹਨਾਂ ਤੇ ਬੋਝ ਕਾਹਦਾ ਪੈਣ ਵਾਲਾ ਜਿਹੜਾ?
ਇਹਨਾਂ ਤੇ ਬੋਝ ਕੋਈ ਬੋਝ ਨਹੀਂ ਜੀ, ਇੱਕ ਬਸ ਇੱਕ ਗੱਲਾਂ ਬਣਾਈਆਂ, ਕੋਈ ਇੱਕ ਪੈਸੇ ਦਾ ਬੋਝ ਨਹੀਂ ਇਹਨਾਂ ਤੇ। ਦੋ ਜੋ ਦੇਣਾ ਖਰੀਦਦਾਰ ਨੇ ਦੇਣਾ, ਜੇ ਪ੍ਰਾਈਵੇਟ ਹੁੰਦੀ ਹੈ ਉਹ ਪ੍ਰਾਈਵੇਟ ਖਰੀਦਦਾਰ ਨੇ ਦੇਣਾ ਤੇ ਕਿਸਾਨ ਤੋਂ ਮਜ਼ਦੂਰੀ ਕੱਟੀ ਜਾਣੀ ਹੈ।
ਇਸ ਤੋਂ ਬਾਅਦ ਹਾਲਾਤ ਮੁੜ